ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਚੋਣਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਬਾਰੇ ਨਵੀਂ ਅਪਡੇਟ ਆਈ ਏ, ਜੋ ਕਿ ਸੱਠ ਪਿੰਡਾਂ ਦੇ ਸਰਪੰਚ ਤੇ ਸੋਲਾਂ ਸੌ ਪੰਚ ਜਿਹੜੇ ਉਹਨਾਂ ਦੀਆਂ ਚੋਣਾਂ ਰੱਦ ਹੋਈਆਂ ਸੀ, ਉਹਨਾਂ ਨੂੰ ਲੈ ਕੇ ਦੁਬਾਰਾ ਪੰਜਾਬ ਰਾਜ ਚੋਣ ਕਮਿਸ਼ਨ ਨੇ ਹੁਕਮ ਜਾਰੀ ਕੀਤੇ ਨੇ, ਜੋ ਉਹ ਹੁਣ ਦੁਬਾਰਾ ਚੋਣਾਂ ਹੋਣਗੀਆਂ। ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਸੱਠ ਪਿੰਡਾਂ ਦੇ ਸਰਪੰਚ ਤੇ ਸੋਲਾਂ ਸੌ ਪੰਚ ਚੁਣਨ ਵਾਸਤੇ ਕਦੋਂ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਦੇ ਬਾਰੇ ਨਵੀਂ ਅਪਡੇਟ ਆਈ ਹੈ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਉਹਨਾਂ ਨੇ ਹੁਕਮ ਜਾਰੀ ਕੀਤੇ ਨੇ ਸਾਰੇ ਹੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ, ਚੋਣ ਕੰਮ ਅਫਸਰਾਂ ਨੂੰ ਤੇ ਹੋਰ ਸਾਰੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ, ਜੋ ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਇਹ ਪੱਤਰ ਰਾਹੀਂ ਗ੍ਰਾਮ ਪੰਚਾਇਤਾਂ ਦੇ ਮੈਂਬਰਾਂ ਦੀਆਂ ਚੋਣਾਂ ਜਾਂ ਉਪ ਚੋਣਾਂ ਕਰਵਾਉਣ ਲਈ ਨੋਟੀਫਿਕੇਸ਼ਨ ਦੀ ਜਾਣਕਾਰੀ ਦਿੱਤੀ ਗਈ ਹੈ। ਜਾਣਕਾਰੀ ਦੇ ਅਨੁਸਾਰ ਇਸ ਸਮੇਂ ਜੋ ਸਰਪੰਚਾਂ ਦੀਆਂ ਲਗਭਗ ਸੱਠ ਪਿੰਡਾਂ ਦੇ ਵਿੱਚ ਚੋਣਾਂ ਹੋਣੀਆਂ ਬਾਕੀ ਨੇ ਤੇ ਸੋਲਾਂ ਸੌ ਪੰਚ ਚੁਣੇ ਜਾਣੇ ਨੇ, ਜੋ ਕਿ ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਹੋਈਆਂ, ਉਸ ਸਮੇਂ ਇਹਨਾਂ ਪਿੰਡਾਂ ਦੇ ਪੰਚ ਤੇ ਸਰਪੰਚਾਂ ਦੀਆਂ ਚੋਣਾਂ ਰੱਦ ਕਰ ਦਿੱਤੀਆਂ ਗਈਆਂ। ਵੋਟਰ ਲਿਸਟਾਂ ਨੂੰ ਲੈ ਕੇ ਜਾਂ ਹੋਰ ਜਿਹੜੇ ਕਿ ਉਹਨਾਂ ਪਿੰਡਾਂ ਦੇ ਵਿੱਚ ਨੋਮੀਨੇਸ਼ਨ ਫਾਈਲਾਂ ਨੂੰ ਲੈ ਕੇ ਇਹ ਚੋਣਾਂ ਰੱਦ ਹੋਈਆਂ ਸੀ। ਹੁਣ ਉਹ ਚੋਣਾਂ ਕਰਵਾਉਣ ਲਈ ਪੰਜਾਬ ਰਾਜ ਚੋਣ ਕਮਿਸ਼ਨ ਨੇ ਜਿਹੜਾ ਐਲਾਨ ਕੀਤਾ ਹੈ, ਜੋ ਕਿ ਉਸ ਤੋਂ ਬਾਅਦ ਪੇਂਡੂ ਸੂਚੀਆਂ ਦੇ ਵਿੱਚ, ਜੋ ਵੋਟਰ ਸੂਚੀਆਂ ਦੇ ਵਿੱਚ ਅੱਜ ਅਠਾਰਾਂ ਸਾਲ ਪੂਰੀ ਜਿਹੜਾ ਦੀ ਉਮਰ ਹੋ ਚੁੱਕੀ, ਉਹਨਾਂ ਨੂੰ ਵੀ ਹੁਣ ਦੁਬਾਰਾ ਵੋਟਰ ਸੂਚੀਆਂ 'ਚ ਆਪਣੇ ਨਾਂ ਦਰਜ ਕਰਾਉਣ ਲਈ ਕੁਝ ਸਮਾਂ ਦਿੱਤਾ ਹੈ, ਜੋ ਕਿ ਪੰਦਰਾਂ ਦਸ ਦੋ ਹਜ਼ਾਰ ਚੌਵੀ ਨੂੰ ਇਹ ਚੋਣਾਂ ਨਹੀਂ ਹੋ ਸਕੀਆਂ ਸੀ ਜਾਂ ਇਹ ਚੋਣਾਂ ਰੱਦ ਹੋਈਆਂ ਸੀ, ਉਹਨਾਂ ਦੇ ਲਈ ਦੁਬਾਰਾ ਚੋਣਾਂ ਕਰਵਾਉਣ ਲਈ ਨਿਰਦੇਸ਼ ਦਿੱਤੇ ਨੇ ਔਰ ਵੋਟਰ ਸੂਚੀਆਂ ਅਪਡੇਟ ਕਰਨ ਦੇ ਵੀ ਨਿਰਦੇਸ਼ ਆਏ ਨੇ। ਨਵੇਂ ਤੇ ਯੋਗ ਵੋਟਰਾਂ ਲਈ ਰਜਿਸਟ੍ਰੇਸ਼ਨ ਲਈ ਯੋਗਤਾ ਮਿਤੀ ਇਕੱਤੀ ਪੰਜ ਦੋ ਹਜ਼ਾਰ ਪੱਚੀ ਨਿਰਧਾਰਤ ਕੀਤੀ ਗਈ ਹੈ। ਉਹਨਾਂ ਵਾਰਡਾਂ ਜਾਂ ਗ੍ਰਾਮ ਪੰਚਾਇਤਾਂ ਦੇ ਵਿੱਚ ਵੋਟਰ ਸੂਚੀਆਂ ਨੂੰ ਸੋਧਣ ਦੇ ਨਿਰਦੇਸ਼ ਦਿੱਤੇ ਗਏ ਹਨ, ਜਿੱਥੇ ਖਾਲੀ ਪੰਚਾਇਤਾਂ ਰਹਿ ਗਈਆਂ ਨੇ, ਜਿੱਥੇ ਚੋਣਾਂ ਨਹੀਂ ਹੋਈਆਂ ਜਿਹੜੇ ਪਿੰਡਾਂ ਦੇ ਵਿੱਚ ਜਾਂ ਉਹਨਾਂ ਪਿੰਡਾਂ ਦੇ ਵਿੱਚ ਕਿਸੇ ਕਾਰਨਾਂ ਕਰਕੇ ਚੋਣਾਂ ਰੱਦ ਹੋਈਆਂ ਸੀ। ਸੋ ਇਸੇ ਲਈ ਵੋਟਾਂ ਜੋੜਨ ਲਈ, ਮਿਟਾਉਣ ਲਈ ਅਤੇ ਸੋਧ ਕਰਨ ਲਈ ਵਿਸ਼ੇਸ਼ ਮੁਹਿੰਮ ਤਿਆਰ ਕੀਤੀ ਗਈ ਹੈ। ਇਹਨਾਂ ਵਿੱਚੋਂ ਉੱਨੀ ਪੰਜ ਦੋ ਹਜ਼ਾਰ ਪੱਚੀ ਯਾਨੀ ਕਿ ਸੋਮਵਾਰ ਤੋਂ ਫਾਰਮ ਨੰਬਰ ਇੱਕ ਨਾਮ ਸ਼ਾਮਲ ਕਰਨ ਲਈ ਦਾਅਵਾ ਅਰਜ਼ੀ, ਵੀਹ ਪੰਜ ਦੋ ਹਜ਼ਾਰ ਪੱਚੀ ਮੰਗਲਵਾਰ ਨੂੰ ਫਾਰਮ ਨੰਬਰ ਦੋ ਜਿਸ ਵਿੱਚ ਨਾਮ ਸ਼ਾਮਲ ਕਰਨ ਤੇ ਇਤਰਾਜ਼ ਲਾਉਣ ਲਈ ਅਤੇ ਇੱਕੀ ਪੰਜ ਦੋ ਹਜ਼ਾਰ ਪੱਚੀ ਬੁੱਧਵਾਰ ਨੂੰ ਫਾਰਮ ਨੰਬਰ ਤਿੰਨ ਨਾਮ ਸ਼ਾਮਲ ਕਰਨ ਅਤੇ ਇਤਰਾਜ਼ ਸ਼ਾਮਲ ਕਰਨ ਲਈ ਇਹ ਸਮਾਂ ਦਿੱਤਾ ਗਿਆ ਹੈ। ਸੋ ਇਹ ਫਾਰਮ ਸੰਬੰਧਿਤ ਐਸ ਡੀ ਐਮ ਦੇ ਕੋਲ ਉਪਲਬਧ ਹਨ ਅਤੇ ਇਸ ਦੀ ਇੱਕ ਕਾਪੀ ਕਮਿਸ਼ਨ ਦੀ ਵੈਬਸਾਈਟ 'ਤੇ ਵੀ ਡਾਊਨਲੋਡ ਕੀਤੀ ਜਾ ਸਕਦੀ ਹੈ। ਰਾਜ ਚੋਣ ਕਮਿਸ਼ਨ ਨੇ ਸਾਰੇ ਯੋਗ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਨਾਮ ਇਹਨਾਂ ਵਾਰਡਾਂ, ਗ੍ਰਾਮ ਪੰਚਾਇਤਾਂ ਦੀ ਵੋਟਰ ਸੂਚੀ ਵਿੱਚ ਦਰਜ ਕਰਵਾਉਣ ਲੈਣ।
ਜਿੱਥੇ ਉਹ ਚੋਣਾਂ ਹੋਣੀਆਂ ਨੇ, ਉਹ ਇਸ ਮੌਕੇ ਅਜਿਹਾ ਚੋਣਾਂ ਦੇ ਵਿੱਚ ਭਾਗ ਲੈ ਸਕਦੇ ਨੇ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਪੂਰੀ ਹੋ ਚੁੱਕੀ ਹੈ। ਇਸ ਦੇ ਨਾਮ ਇਤਰਾਜ਼ ਜਮ੍ਹਾਂ ਕਰਨ ਜਾਂ ਸੁਧਾਰ ਕਰਨ ਦੀ ਸਥਿਤੀ ਵਿੱਚ ਸੰਬੰਧਿਤ ਵਿਅਕਤੀਆਂ ਇਸ ਵਿੱਚ ਤਿੰਨ ਦਿਨਾਂ ਦੇ ਵਿਸ਼ੇਸ਼ ਮੁਹਿੰਮ ਜੋ ਚਲਾਈ ਗਈ ਹੈ, ਜੋ ਸੰਬੰਧਿਤ ਚੋਣ ਕਾ ਰਜਿਸਟ੍ਰੇਸ਼ਨ ਅਧਿਕਾਰੀ ਭਾਵ ਐਸ ਡੀ ਐਮ ਨੂੰ ਫਾਰਮ ਜਮ੍ਹਾਂ ਕਰਵਾ ਸਕਦੇ ਹਨ ਅਤੇ ਆਪਣਾ ਸੋਧ ਕਰਵਾ ਸਕਦੇ ਨੇ ਆਪਣੇ ਪਿੰਡ ਦੀ ਵੋਟਰ ਸੂਚੀ ਵਿੱਚ। ਜੋ ਸੱਠ ਪਿੰਡਾਂ ਦੇ ਸਰਪੰਚਾਂ ਦੀ ਚੋਣ ਹੋਣੀ ਹੈ ਅਤੇ ਸੋਲਾਂ ਸੌ ਪੰਚਾਂ ਦੀ ਚੋਣ ਹੋਣੀ ਹੈ, ਉਸ ਦੇ ਬਾਰੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਇਹ ਹੁਕਮ ਜਾਰੀ ਕੀਤੇ ਨੇ।